ਜਿੱਦਾਂ ਮਹਾਰਾਜ ਜੀ ਨੇ ਉਹ ਮਾਝ ਰਾਗ ਵਿੱਚ ਸਿੱਖਿਆ ਦਿੱਤੀ ਸੀਗੇ, ਭਾਈ ਗੰਨੇ ਦੀ ਵੇਖੋ ਕੀ ਹਾਲਤ ਹੁੰਦੀ ਹੈ ਤੇ ਤਿਲਾਂ ਦੀ ਵੇਖੋ ਕੀ ਹਾਲਤ ਹੁੰਦੀ ਹੈ, ਤੇ ਉਹ ਤਿਲਾਂ ਦੀ ਕੀ ਹਾਲਤ ਹੁੰਦੀ ਹੈ, ਕੋਹਲੂ ਦੇ ਵਿੱਚ ਦੀ ਨੂੜ ਕੇ ਤੇ ਉਹਦੀ ਫਿਰ ਇੱਕ ਬੰਨੇ ਖਲ ਨਿਕਲਦੀ, ਇੱਕ ਬੰਨੇ ਤੇਲ ਨਿਕਲਦਾ ਹੈ। ਜਿਹੜੇ ਭਾਈ ਗੁਰੂ ਸਾਹਿਬ ਦਾ ਭਜਨ ਨਹੀਂ ਕਰਦੇ, ਦਿੱਤਾ ਹੋਇਆ ਗੁਰੂ ਕਾ ਉਪਦੇਸ਼ ਨਹੀਂ ਕਮਾਉਂਦੇ, ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਕੋਹਲੂ ਦੇ ਵਿੱਚ ਦੀ ਨਪੀੜ ਦਿੱਤਾ ਜਾਂਦਾ ਹੈ। ਇਹ ਕਮਾਦੈ ਅਰ ਕਾਗਦੈ ਕੁੰਨੇ ਕੋਇਲ ਆਹ, ਜਿਵੇਂ ਕੋਇਲਿਆਂ ਦਾ ਹਾਲ ਹੁੰਦਾ ਹੈ, ਉਹ ਸਾਰੇ ਦ੍ਰਿਸ਼ਟਾਂਤ ਦਿੱਤੇ ਹੈ ਕਿ ਮੰਦੇ ਅਮਲ ਕਰਿੰਦਿਆਂ ਇਹ ਸਜਾਏ ਤਿਨਾਹ, ਇਹ ਸਜ਼ਾ ਮਿਲਦੀ ਹੈ ਜੇ ਬੁਰੇ ਕਰਮ ਕਰਦੇ ਰਹਿੰਦੇ ਆ ਜਿਹੜੇ। ਫਿਰ ਸਾਧ ਸੰਗਤ ਜੀ, ਜਿਹੜਾ ਚਰਖਾ ਵਾ, ਉਹ ਕਪਾਹ ਦੀ ਜੋ ਹਾਲਤ ਹੁੰਦੀ, ਵੇਖੋ ਕਿਵੇਂ ਉਹਨੂੰ ਕੱਟ ਕੇ, ਕੁੱਟ ਕੇ, ਫਿਰ ਉਹਨੂੰ ਬਹੁਤ ਜ਼ਿਆਦਾ ਪਿੰਜਿਆ ਜਾਂਦਾ, ਫਿਰ ਉਹਦਾ ਇਸ ਪ੍ਰਕਾਰ ਉਹਦੇ ਗੋਹੜੇ ਬਣਾਏ ਜਾਂਦੇ ਆ, ਫਿਰ ਉਹ ਸੂਤਰ ਬਣਾ ਕਰਕੇ ਕਿਵੇਂ ਚਰਖੇ ਤੇ ਚਾੜ੍ਹਦੀਆਂ ਮਾਈਆਂ। ਤੇ ਮਹਾਰਾਜ ਕਹਿੰਦੇ ਭਾਈ ਇਵੇਂ ਜੀਵ ਦੀ ਹਾਲਤ ਹੁੰਦੀ ਹੈ, ਇੰਨਾ ਉਹਨੂੰ ਉੱਤੇ ਕੁੱਟਿਆ ਮਾਰਿਆ ਜਾਂਦਾ, ਫਿਰ ਜਿਵੇਂ ਕਪਾਹ ਦੀ ਹਾਲਤ ਹੁੰਦੀ ਹੈ, ਇਸ ਤਰ੍ਹਾਂ ਜੀਵ ਦੀ ਹਾਲਤ ਹੁੰਦੀ ਹੈ। ਫਿਰ ਜਮ ਦੇ ਸਜ਼ਾ ਰੂਪੀ ਚਰਖੇ ਤੇ ਚੜ੍ਹ ਕੇ ਸਜ਼ਾਵਾਂ ਭੋਗਣੀਆਂ ਪੈਂਦੀਆਂ ਨੇ। ਜਿਵੇਂ ਫਿਰ ਚੱਕੀ ਦੇ ਅੰਦਰ ਪੀਹ ਦਿੰਦੇ ਆ ਨਾ, ਇਵੇਂ ਮਹਾਰਾਜ ਕਹਿੰਦੇ ਭਾਈ ਪੀਸਿਆ ਜਾਵੇਂਗਾ ਜੇ ਤੂੰ ਵਾਹਿਗੁਰੂ ਦੀ ਬੰਦਗੀ ਨਾ ਕੀਤੀ ਤਾਂ। ਫਿਰ ਮਹਾਰਾਜ ਕਹਿੰਦੇ ਚੱਕ ਵਾ ਜਿਹੜਾ ਘੁਮਿਆਰ ਦਾ, ਕਿੰਨੇ ਭਾਂਡੇ ਬਣਾਈ ਜਾਂਦਾ, ਮੁੜ ਕੇ ਜੂਨੀਆਂ ਰੂਪੀ ਭਾਂਡੇ, ਸ਼ਰੀਰਾਂ ਰੂਪੀ ਭਾਂਡੇ ਹੀ ਮਿਲਣੇ ਆ ਨਾ ਬਾਰ-ਬਾਰ, ਜੇ ਭਜਨ ਨਾ ਕੀਤਾ ਤਾਂ।
ਥਲ ਵਾਰੋਲੇ ਬਹੁਤ ਅਨੰਤ।
ਫਿਰ ਮਹਾਰਾਜ ਕਹਿੰਦੇ ਜਿਵੇਂ ਥਰ ਬਾਰੋਲੇ ਬਹੁਤ ਅਨੰਤ, ਭਰਮ ਦੇ ਵਾਵਰੋਲੇ ਹੀ ਅੰਦਰ ਬਹੁਤੇ ਜ਼ਿਆਦੇ ਚੱਲਦੇ, ਜਿਨ੍ਹਾਂ ਦਾ ਕੋਈ ਅੰਤ ਨਹੀਂ, ਇੰਨਾ ਭਰਮ ਹੀ ਪਿਆ ਰਹਿੰਦਾ, ਟਿਕਾ ਆਉਂਦਾ ਹੀ ਨਹੀਂ। ਤੇ ਜੇ ਕੋਈ ਕਹੇ ਵੀ ਗੁਰੂ ਜੀ ਦਾ ਆਸਰਾ ਲੈ ਜੀ, ਬੜੀਆਂ ਅਰਦਾਸਾਂ ਕੀਤੀਆਂ, ਬਸ ਕੋਈ ਨਹੀਂ ਜੀ, ਲਾਭ ਨਹੀਂ ਹੁੰਦਾ, ਜਾ ਭਈ ਫਿਰ ਤੂੰ ਰੁੱਖਾਂ ਜਠੇਰਿਆਂ ਜੋਗਾ ਹੀ ਹੈ। ਫਿਰ ਉੱਥੇ ਜਾ ਕੇ ਐਵੇਂ ਮੱਥੇ ਰਗੜਦੇ ਰਹਿੰਦੇ ਆ। ਉਹ ਭਰਮ ਦੇ ਵਾਵਰੋਲੇ ਹੀ ਸਾਧ ਸੰਗਤ ਜੀ ਅੰਦਰ ਪਏ ਰਹਿੰਦੇ ਆ, ਭਰਮ 'ਚ ਹੀ ਫਸੇ ਰਹਿੰਦੇ ਆ। ਤੇ ਮਹਾਰਾਜ ਕਹਿੰਦੇ ਕੋਈ ਅੰਤ ਹੀ ਨਹੀਂ, ਇੰਨਾ ਭਰਮ ਪਿਆ ਹੋਇਆ ਹੈ।
ਲਾਟੂ ਮਾਧਾਣੀਆਂ ਅਨਗਾਹ।
ਫਿਰ ਸਾਧ ਸੰਗਤ ਜੀ, ਲਾਟੂ ਦੀ ਤਰ੍ਹਾਂ ਉਹ ਘੁੰਮਦੇ ਰਹਿੰਦੇ ਆ ਜੂਨੀਆਂ ਦੇ ਅੰਦਰ, ਕੋਈ ਉਹਨਾਂ ਨੂੰ ਇਸ ਪ੍ਰਕਾਰ ਟਿਕਾ ਨਹੀਂ ਹੁੰਦਾ। ਤੇ ਮਧਾਣੀਆਂ ਦੀ ਤਰ੍ਹਾਂ ਜਿਵੇਂ ਕਿਹਾ ਨਾ ਕਿ ਜਿਹੜੇ ਸਾਧ ਸੰਗਤ ਜੀ ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੈ ਧਰਮ ਰਾਏ। ਜਿਵੇਂ ਮਧਾਣੀਆਂ ਮੱਥ ਦਿੰਦੀਆਂ ਨਾ, ਮੱਖਣ ਕੱਢ ਦਿੰਦੀਆਂ, ਐਵੇਂ ਰਿੜਕ ਦਿੰਦਾ ਫਿਰ ਧਰਮ ਰਾਜਾ ਫੜ ਕਰਕੇ ਮਧਾਣੀ ਦੀ, ਜਿੱਦਾਂ ਪਾ ਕੇ ਚਾਟੀ 'ਚ ਦਹੀਂ ਨਹੀਂ ਰਿੜਕ ਦਈਦਾ, ਜਿਉ ਮੱਥਨ ਮਾਧਾਣੀਆਂ, ਮਹਾਰਾਜ ਨੇ ਕਿਹਾ, ਤਿਉ ਮੱਥੈ ਧਰਮ ਰਾਏ, ਤਿਵੇਂ ਮੱਥ ਦਿੰਦਾ ਫੜ ਕੇ, ਚਿੱਥ ਦਿੰਦਾ, ਰਗੜ ਦਿੰਦਾ ਫੜ ਕੇ ਧਰਮ ਰਾਜਾ। ਤੇ ਲਾਟੂ ਮਧਾਣੀਆਂ ਅਨਗਾਹ, ਜਿਵੇਂ ਗਾਹ ਪਾਇਆ ਜਾਂਦਾ ਨਾ, ਐਵੇਂ ਫਿਰ ਗਾਹ ਹੀ ਪਿਆ ਰਹਿੰਦਾ ਉਹਨਾਂ ਦੀ ਜ਼ਿੰਦਗੀ 'ਚ। ਉਹ ਕਰ ਲਓ, ਆਹ ਕਰ ਲਓ, ਫੜ ਲਓ, ਕਰ ਲਓ, ਦੀ ਜ਼ਿੰਦਗੀ ਲੰਘਦੀ, ਕੋਈ ਸ਼ਾਂਤੀ ਨਹੀਂ, ਕੋਈ ਸਕੂਨ ਨਹੀਂ। ਇਸ ਕਰਕੇ ਫਿਰ ਬਿਮਾਰੀਆਂ ਵੀ ਨਾਲ ਹੀ ਉੱਠ ਪੈਂਦੀਆਂ, ਕੋਈ ਸ਼ੂਗਰ ਹੋ ਗਈ, ਕੋਈ ਬਲੱਡ ਪ੍ਰੈਸ਼ਰ ਹੋ ਗਿਆ, ਕੋਈ ਹੋਰ ਬਿਮਾਰੀਆਂ ਚਿੰਬੜ ਪਈਆਂ। ਜਿੰਨਾ ਸਰੀਰ ਅਸ਼ਾਂਤ ਹੁੰਦਾ ਨਾ, ਉਹ ਸਾਧ ਸੰਗਤ ਜੀ ਘਰ ਵਿੱਚ ਖਲਾਰਾ ਪਿਆ ਹੋਇਆ ਤੇ ਕਹਿ ਹੀ ਦਿੰਦੇ, ਕੀ ਗਾਹ ਪਾਇਆ ਤੁਸਾਂ। ਪਹਿਲਾਂ ਜਿਵੇਂ ਗਾਹਣ ਪਾਉਂਦੇ ਹੁੰਦੇ ਸੀ ਉਹ ਕਣਕ ਦੇ ਕੱਢਣ ਵਾਸਤੇ, ਇਸ ਤਰ੍ਹਾਂ ਜਿਹਦੇ ਅੰਦਰ ਸਾਧ ਸੰਗਤ ਜੀ ਵਿਸ਼ਿਆਂ ਵਿਕਾਰਾਂ ਦਾ ਖਲਾਰਾ ਹੀ ਪਿਆ ਹੋਇਆ ਹੈ, ਇਹ ਗਾਹ ਹੀ ਪਿਆ ਰਹਿੰਦਾ ਉਹਨਾਂ ਦੇ ਅੰਦਰ, ਕਿਉਂਕਿ ਦਰਵਾਜ਼ੇ ਖੁੱਲੇ ਛੱਡ ਛੱਡੋ ਤੇ ਬਾਹਰੋਂ ਹਨੇਰੀ ਨਾਲ ਫਿਰ ਮਿੱਟੀ ਘੱਟਾ ਪੈਣਾ ਹੀ ਹੈ ਨਾ। ਜਿਨ੍ਹਾਂ ਨੇ ਅੱਖਾਂ ਨੂੰ ਖੁੱਲਿਆਂ ਛੱਡ ਛੱਡਿਆ, ਜਿਹੜਾ ਮਰਜ਼ੀ ਰੂਪ ਵੇਖੀ ਜਾਣ, ਕੰਨ ਖੁੱਲੇ ਛੱਡ ਸਕੇ, ਜਿਹੜਾ ਮਰਜ਼ੀ ਗੰਦਾ ਗੀਤ ਸੁਣੀ ਜਾਣਾ, ਵਰਜਿਆ ਹੀ ਨਹੀਂ ਕੰਨਾਂ ਨੂੰ, ਤੇ ਫਿਰ ਵਿਕਾਰਾਂ ਰੂਪੀ ਮਿੱਟੀ ਅੰਦਰ ਪੈ ਜਾਂਦੀ ਹੈ, ਗਾਹ ਹੀ ਪੈ ਜਾਂਦਾ, ਖਲਾਰ ਹੀ ਪੈ ਜਾਂਦਾ ਅੰਦਰ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਵੀ ਗਾਹਣ ਦੀ ਤਰ੍ਹਾਂ ਗਾਹ ਹੀ ਦਿੰਦਾ ਫਿਰ ਧਰਮ ਰਾਜਾ।
ਪੰਖੀ ਭੌਂਦੀਆ ਲੈਨ ਨ ਸਾਹ।
ਪੰਛੀਆਂ ਦੀਆਂ ਜੂਨਾਂ ਵਿੱਚ ਵੀ ਭੌਂਦੇ ਫਿਰਨਗੇ, ਲੈਣ ਨਾ ਸਾਹ, ਟਿਕਣਾ ਨਹੀਂ ਮਿਲਣਗਾ। ਇੱਕ ਜੂਨ ਚੋਂ ਨਿਕਲਿਆ, ਚੱਲ ਦੂਜੀ ਤਿਆਰ ਨਾਲ ਹੀ, ਵੀ ਤੂੰ ਆਹ ਕਰਮ ਕੀਤਾ ਸੀ, ਇਹਦੇ ਬਦਲੇ ਹੁਣ ਆਹ ਜੂਨ। ਕਈ ਵਾਰੀ ਨਾ ਕਈ ਜੇਲ੍ਹ ਚੋਂ ਸਜ਼ਾ ਭੋਗ ਕੇ ਜਦੋਂ ਸਜ਼ਾ ਪੂਰੀ ਹੁੰਦੀ ਹੈ, ਬਾਹਰ ਆਉਂਦੇ ਆ, ਅੱਗੇ ਪੁਲਿਸ ਪਹਿਲਾਂ ਹੀ ਖੜੀ ਹੁੰਦੀ ਹੈ, ਉਹ ਪਹਿਲਾ ਗੁਨਾਹ ਹੀ ਤੇਰਾ, ਆ ਜਾ ਫੇਰ। ਫੇਰ ਉਹ ਕੇਸ ਪਾ ਕੇ ਫੇਰ ਜੇਲ੍ਹ 'ਚ ਠੋਕ ਦਿੰਦੇ ਆ। ਇਸ ਤਰ੍ਹਾਂ ਸਾਧ ਸੰਗਤ ਜੀ ਗੁਨਾਹਾਂ ਦੀ ਲੜੀ ਹੈ। ਜੀਵ ਜੇ ਤੂੰ ਗੁਨਾਹ ਕਰਨੋਂ ਹਟਦਾ ਨਹੀਂ, ਹੁਣ ਤਾਂ ਸੋਚੀ ਜਾਂਦਾ ਕਿ ਕੌਣ ਵੇਖਦਾ, ਕੀ ਗੱਲ ਹੈ, ਕੋਈ ਪਰਵਾਹ ਹੀ ਨਹੀਂ। ਇੱਕ ਤੇ ਇੱਕ ਰਾਤ ਦਿਨ ਗੁਨਾਹਾਂ ਦੀਆਂ ਪੰਡਾਂ ਹੀ ਪਾਈ ਜਾਂਦਾ, ਪਰ ਵੇਖ ਲੈ ਪੰਖੀ ਭੌਂਦੀਆਂ ਲੈਣ ਨਾ ਸਾਹ। ਪੰਛੀਆਂ ਦੀਆਂ ਜੂਨਾਂ ਵਿੱਚ ਹੀ ਭੌਂਇਆ ਜਾਏਗਾ, ਸਾਹ ਨਹੀਂ ਤੈਨੂੰ ਲੈਣਾ ਮਿਲੇਗਾ।
ਸੂਆ ਚਾੜ ਭਵਾਈਅਹਿ ਜੰਤ।
ਫਿਰ ਮਾਤਾ ਦੇ ਗਰਭ ਰੂਪੀ ਸੂਏ ਤੇ ਚਾੜ ਕੇ ਤੈਨੂੰ ਭੁਆਇਆ ਜਾਵੇਗਾ। ਕਈ ਵਾਰੀ ਗਰਭ ਹੀ ਹਿਰ ਜਾਂਦੇ, ਖਿਰ ਜਾਂਦੇ, ਭਾਵ ਡਿੱਗ ਜਾਂਦੇ ਐ। ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਗਰਭ ਦੇ ਦੁੱਖਾਂ ਨੂੰ ਸਹਾਰਦੇ ਐ ਤੇ ਪਰ ਜਨਮ ਨਹੀਂ ਲੈਣਾ ਮਿਲਦਾ, ਮਾਤਾ ਦੇ ਗਰਭ ਤੋਂ ਪਹਿਲਾਂ ਹੀ ਜਨਮ ਲੈਣ ਤੋਂ ਮਰ ਜਾਂਦੇ ਐ, ਕਿਉਂਕਿ ਉਹਨਾਂ ਨੂੰ ਉਹ ਸਜ਼ਾ ਹੁੰਦੀ ਹੈ ਕਿ ਮਾਤਾ ਦੇ ਉਦਰ ਦੇ ਤੁਸਾਂ ਦੁੱਖ ਭੋਗਣੇ ਆ। ਸੂਐ ਚਾੜ ਭਵਾਈਐ ਜੰਤ, ਮਾਤਾ ਦੇ ਉਦਰ ਦੇ ਜਿਹੜੇ ਦੁੱਖ ਵੈ ਨਾ, ਇਹ ਗਿਣੇ ਨਹੀਂ ਜਾਂਦੇ, ਬੜੇ ਉੱਥੇ ਜ਼ਿਆਦੇ ਦੁੱਖ ਵੈ, ਪੁੱਠਾ ਲਟਕਦਾ ਹੁੰਦਾ ਹੈ।
ਤੇ ਮਾਤਾ ਦਾ ਸਾਰਾ, ਸਾਧ ਸੰਗਤ ਜੀ, ਜਿਹੜੀ ਗੰਦਗੀ ਹੈ, ਇਹ ਉਹਦੀ ਨਾਸ਼ਕਾਂ ਦੇ ਅੱਗੋਂ ਦੀ ਲੰਘਦੀ, ਇੰਨਾ ਦੁਖੀ ਹੁੰਦਾ ਹੈ। ਉੱਥੇ ਪਰਮੇਸ਼ਰ ਦਾ ਭਜਨ ਕਰਦਾ ਕਿ ਮਹਾਰਾਜ, ਮੈਨੂੰ ਜਨਮ ਦੇ ਦੇ, ਮੈਂ ਕਿਰਤ ਕਰਕੇ ਦਸਵੰਧ ਦਿਆ ਕਰਾਂਗਾ ਤੇ ਤੇਰਾ ਨਾਮ ਸਵਾਸ ਸਵਾਸ ਜਪਾਂਗਾ, ਇੱਕ ਵਾਰ ਵੀ ਨਹੀਂ ਵਿਸਾਰਾਂਗਾ। ਤੇ ਮਹਾਰਾਜ ਕਹਿੰਦੇ, ਵੇਖ ਲੈ, ਤੂੰ ਉਸ ਸੂਏ ਦੇ ਉੱਤੇ ਚੜ੍ਹਿਆ ਤੇ ਤੂੰ ਭੁਆਇਆ ਜਾਏਗਾ ਬਾਰ-ਬਾਰ। ਉਹ ਬੜਾ ਜ਼ਿਆਦਾ ਨਰਕੀ ਮੰਨਿਆ, ਉਹ ਵੀ ਕੁੰਭੀ ਨਰਕ। ਤੇ ਮਾਤਾ ਦੇ ਉਦਰ ਰੂਪੀ ਇਸ ਪ੍ਰਕਾਰ ਸੂਏ ਤੇ ਚੜ੍ਹਾ ਕਰਕੇ ਫਿਰ ਭੁਆਇਆ ਜਾਵੇਂਗਾ, ਗਰਭ ਜੂਨੀਆਂ 'ਚ ਬਾਰ-ਬਾਰ ਆਵੇਂਗਾ।
ਨਾਨਕ ਭੌਂਦਿਆ ਗਣਤ ਨ ਅੰਤ।
ਸਤਿਗੁਰੂ ਜੀ ਕਹਿੰਦੇ, ਜੂਨਿਆਂ ਵਿੱਚ ਭੌਂਦਿਆਂ ਹੋਇਆਂ ਫਿਰ ਗਿਣਤੀ ਦਾ ਕੋਈ ਅੰਤ ਆਉਣਾ ਹੈ? ਜਿਹੜੇ ਜਿਹੜੇ ਕਰਮ ਕੀਤੇ ਆ ਨਾ, ਜੇ ਮੰਨ ਲਓ ਗਧੇ ਦੀ ਜੂਨ ਇੱਕ ਭੋਗ ਆਇਆ ਹੈ, ਤੇ ਜੇ ਪਈ ਗਧੇ ਵਰਗੇ ਕਈ ਕਰਮ ਕੀਤੇ, ਕਹਿੰਦੇ ਵੀ ਤੂੰ ਇੰਨੇ ਜਿਹੜੀਆਂ।